ਮੇਰੇ ਆਪਦੇ ਪਿੰਡ ਦੇ ਬੰਨੀਓਂ ਜਿਹੜੀ ਹੜ੍ਹ ਪੀੜਤਾਂ ਵਾਸਤੇ ਸੇਵਾ ਇਕੱਠੀ ਕਰਕੇ ਭੇਜੀ ਗਈ, ਉਹਦੀ ਇੱਕ ਸ਼ਾਰਟ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕੁਛ ਕੁ ਆਪਾਂ ਗੱਲਾਂ ਬਾਤਾਂ ਕਰਾਂਗੇ ਇਹਦੇ ਬਾਰੇ। ਪਹਿਲਾਂ ਤਾਂ ਪਿੰਡ ਦੇ ਵਿੱਚੋਂ ਕਣਕ ਤੇ ਮਾਇਆ ਦੀ ਸੇਵਾ ਇਕੱਠੀ ਕੀਤੀ ਗਈ, ਸਾਰੇ ਨੌਜਵਾਨਾਂ ਨੇ ਬੜਾ ਸਹਿਯੋਗ ਦਿੱਤਾ। ਉਦੋਂ ਬਾਅਦ 'ਚੋਂ ਫਿਰ ਪਿੰਡ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਘਰਾਂ ਦਾ ਮੱਕੀ ਦਾ ਅਚਾਰ ਪਾਇਆ ਹੋਇਆ ਸੀਗਾ, ਉਹਨਾਂ ਸਾਰੇ ਘਰਾਂ ਨੇ ਸੇਵਾ ਦਿੱਤੀ ਆ ਤਕਰੀਬਨ, ਤੇ ਇਕੱਲੇ ਇਕੱਲੇ ਘਰ ਦੇ ਵਿੱਚੋਂ ਅਚਾਰ ਦੀ ਸੇਵਾ ਇਕੱਠੀ ਕੀਤੀ ਗਈ। ਨੌਜਵਾਨਾਂ ਨੇ ਬਹੁਤ ਹੰਭਲਾ ਮਾਰਿਆ, ਬਹੁਤ ਮਿਹਨਤ ਕੀਤੀ। ਮੀਂਹ ਪੈਂਦੇ ਦੇ ਵਿੱਚ ਇਕੱਲੇ ਇਕੱਲੇ ਘਰ ਦਾ ਜਿੱਥੇ ਵੀ ਟੋਏ ਦੇ ਵਿੱਚ ਅਚਾਰ ਪਾਇਆ ਹੋਇਆ ਸੀਗਾ, ਉੱਥੋਂ ਅਚਾਰ ਪੱਟ ਕੇ ਪਹਿਲਾਂ ਟਰਾਲੀ ਦੇ ਵਿੱਚ ਇਕੱਠਾ ਕੀਤਾ ਗਿਆ। ਤਕਰੀਬਨ ਅਸੀਂ 14-15 ਜਾਣੇ ਸੀਗੇ। 14-15 ਜਾਣੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਹਿਲਾਂ ਤਾਂ ਸਾਡਾ ਇੱਕ ਦਿਨ ਲੱਗ ਗਿਆ ਅਚਾਰ ਇਕੱਠਾ ਕਰਨ 'ਤੇ ਪਿੰਡ ਦੇ ਵਿੱਚੋਂ। ਸੋ ਸਾਰੇ ਨਗਰ ਨੇ ਬੜਾ ਸਹਿਯੋਗ ਦਿੱਤਾ, ਜਿਨ੍ਹਾਂ ਦੇ ਜ਼ਿਆਦੇ ਡੰਗਰ ਰੱਖੇ ਵੇ ਸੀ ਜਾਂ ਕਹਿ ਲਓ ਵੀ ਪਸ਼ੂਆਂ ਵਾਸਤੇ ਜਿਨ੍ਹਾਂ ਨੇ ਅਚਾਰ ਪਾਏ ਹੋਏ ਸੀ ਟੋਇਆਂ ਦੇ ਵਿੱਚ, ਸਾਰਿਆਂ ਨੇ ਪਿੰਡ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਅਚਾਰ ਦੀ ਸੇਵਾ ਇਕੱਠੀ ਹੋਈ। ਦੋਸਤੋ, ਆਹ ਸਾਰੇ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਦੇਰ ਰਾਤ ਤੱਕ ਪਹਿਲਾਂ ਅਚਾਰ ਇਕੱਠਾ ਕੀਤਾ। ਉਦੋਂ ਬਾਅਦ 'ਚੋਂ ਅਗਲੇ ਦਿਨ ਅਸੀਂ ਚਲੇ ਗਏ ਫੈਕਟਰੀ ਦੇ ਵਿੱਚ, ਜਿੱਥੇ ਅਚਾਰ ਦੀ ਪੈਕਿੰਗ ਹੁੰਦੀ ਆ। ਸੋ ਪਹਿਲਾਂ ਸਾਡਾ ਵਿਚਾਰ ਸੀਗਾ ਵੀ ਆਪਾਂ ਅਚਾਰ ਮੁੱਲ ਲੈ ਲਈਏ। ਬਾਅਦ ਦੇ ਵਿੱਚੋਂ ਪਿੰਡ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਜਦੋਂ ਗੱਲਬਾਤ ਚੱਲੀ ਤਾਂ ਪਿੰਡ ਵਾਲੇ ਸਾਰੇ ਭਰਾ ਕਹਿੰਦੇ ਵੀ ਯਾਰ ਆਪਾਂ ਅਚਾਰ ਪਿੰਡ ਦੇ ਵਿੱਚੋਂ ਇਕੱਠਾ ਕਰ ਲੈਂਦੇ ਹਾਂ, ਥੋੜ੍ਹੀ ਥੋੜ੍ਹੀ ਸੇਵਾ ਸਾਰੇ ਕਰ ਦੇਣਗੇ। ਤੇ ਤਾਂ ਕਰਕੇ ਬਾਈ ਫਿਰ ਪਿੰਡ ਦੇ ਵਿੱਚੋਂ ਅਚਾਰ ਇਕੱਠਾ ਕਰਕੇ ਇੱਥੇ ਫੈਕਟਰੀ ਦੇ ਵਿੱਚ ਅਸੀਂ ਪੈਕਿੰਗ ਕਰਾ ਲਈ। ਇੱਥੇ ਪੈਕਿੰਗ ਕਰਵਾ ਲਿਆ ਗਿਆ ਸਾਰਾ ਅਚਾਰ ਜਿਹੜਾ ਆਪਣੇ ਕੋਲੇ ਹੋਇਆ ਸੀਗਾ। ਤਕਰੀਬਨ ਸਾਡੇ ਕੋਲੇ 200-225 ਗੱਟਾ ਜਿਹੜਾ ਅਚਾਰ ਦਾ ਭਰ ਕੇ ਤਿਆਰ ਹੋ ਗਿਆ ਬਾਅਦ ਦੇ ਵਿੱਚ। ਸੋ ਇੱਥੇ ਆਪਾਂ ਪੈਕਿੰਗ ਕਰਾ ਲਈ ਬਾਅਦ ਦੇ ਵਿੱਚ ਸਾਰੇ ਭਰਾਵਾਂ ਨੇ, ਤੇ ਪੈਕਿੰਗ ਕਰਾ ਕੇ ਟਰਾਲੀਆਂ ਆਪਾਂ ਲੋਡ ਕਰਵਾ ਲਈਆਂ। ਤਿੰਨ ਟਰਾਲੀਆਂ ਤਕਰੀਬਨ ਸੇਵਾ ਵਾਲੀਆਂ ਸਾਡੇ ਕੋਲੇ ਭਰ ਗਈਆਂ ਸੀਗੀਆਂ। ਆਹ ਤੁਸੀਂ ਦੇਖ ਸਕਦੇ ਹੋ ਗੱਠਾਂ ਦੇ ਵਿੱਚ ਜਿਹੜਾ ਅਚਾਰ ਆਪਾਂ ਪੈਕ ਕਰਵਾਇਆ, ਇਹ ਤਿੰਨ ਟਰਾਲੀਆਂ ਹੋ ਗਈਆਂ ਸੀ। ਸੋ ਸਾਰੇ ਨਗਰ ਦਾ ਬੜਾ ਸਹਿਯੋਗ ਰਿਹਾ ਤੇ ਅਗਲੇ ਦਿਨ, ਤੀਜੇ ਦਿਨ ਸਵੇਰੇ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਬੇਨਤੀ ਕਰਾ ਕੇ ਅਸੀਂ ਚਾਲੇ ਪਾ ਤੇ ਸੇਵਾ ਕਰਨ ਵਾਸਤੇ। ਸੋ ਆਹ ਤੁਹਾਨੂੰ ਦਿਖਾਵਾਂਗੇ, ਇੱਥੇ ਅਸੀਂ ਤਰਨ ਤਾਰਨ ਤੋਂ ਪਿੱਛੇ ਪਹੁੰਚ ਗਏ ਹਰੀਕੇ ਪੱਤਣ। ਇੱਥੇ ਵੀ ਪਾਣੀ ਪੂਰਾ ਫੁੱਲ ਸੀਗਾ ਇਹਦੇ ਵਿੱਚ। ਤੇ ਅੱਗੇ ਕਰਦੇ ਕਰਾਉਂਦੇ ਜਿੱਥੇ ਵੀ ਜਿਵੇਂ ਵੀ ਸਾਡੀ ਸਲਾਹ ਬਣੀ, ਕਾਫੀ ਲੰਮਾ ਰਸਤਾ ਹੋ ਗਿਆ ਸੀਗਾ। ਅੱਗੇ ਸਾਡਾ ਰਮਦਾਸ ਏਰੀਏ ਦੇ ਵਿੱਚ ਜਾਣ ਦਾ ਜਿਹੜਾ ਇਰਾਦਾ ਬਣਿਆ, ਉੱਥੇ ਰਸਤੇ ਦੇ ਵਿੱਚ ਵੀਰਾਂ ਦੇ ਨਾਲ ਸਲਾਹ ਕੀਤੀ ਵੀ ਕਿਹੜੇ ਪਾਸੇ ਜ਼ਿਆਦਾ ਦਿੱਕਤ ਆ, ਉਸ ਪਾਸੇ ਆਪਾਂ ਜਾਈਏ। ਸਾਡਾ ਮਨ ਦੇ ਵਿੱਚ ਇਹ ਮਥਿਆ ਹੋਇਆ ਸੀਗਾ ਵੀ ਜਿੱਥੇ ਸੇਵਾ ਬਹੁਤ ਘੱਟ ਪਹੁੰਚੀ ਆ ਜਾਂ ਜਿਹੜੇ ਮਗਰਲੇ ਛੋਟੇ ਪਿੰਡ ਰਹਿ ਜਾਂਦੇ ਆ, ਜਿਵੇਂ ਖੇਤਾਂ ਦੇ ਵਿੱਚ ਛੋਟੇ ਛੋਟੇ ਘਰ, ਢਾਣੀਆਂ ਰਹਿ ਜਾਂਦੀਆਂ ਨੇ, ਤਾਂ ਜਾਂ ਉਸ ਏਰੀਏ ਦੇ ਲੋਕ ਉਹਨਾਂ ਨੂੰ ਡੇਰੇ ਕਹਿ ਜਾਂਦੇ ਆ, ਉੱਥੇ ਪਹੁੰਚੀਏ। ਤਾਂ ਅਸੀਂ ਐਸ ਗੁਰਦੁਆਰਾ ਰਮਦਾਸ ਵਿਖੇ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੇ ਪਹੁੰਚ ਕੇ ਸ਼ਾਮ ਨੂੰ ਰੁਕੇ ਆ। ਨਾਲ ਨਹਿਰ ਵਗਦੀ ਸੀ, ਪਾਣੀ ਬਹੁਤ ਚੜ੍ਹ ਗਿਆ ਸੀ ਦੁਬਾਰੇ। ਸੋ ਪ੍ਰਸ਼ਾਸਨ ਵੱਲੋਂ, ਪੁਲਿਸ ਵਾਲਿਆਂ ਵੱਲੋਂ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਅਤੇ ਅਸੀਂ ਦੂਸਰੀ ਸਾਈਡ ਫਿਰ ਸੇਵਾ ਲੈ ਕੇ ਚਲੇ ਗਏ। ਤਾਂ ਇੱਕ ਟਰਾਲੀ ਰਾਤ ਨੂੰ ਵੰਡੀ ਉਸ ਦਿਨ, ਕਿਉਂਕਿ ਸਾਨੂੰ ਰਾਤ ਹੋ ਗਈ ਸੀ, ਪਹਿਲਾਂ ਪਹੁੰਚਦਿਆਂ ਨੂੰ ਸ਼ਾਮ ਹੋ ਗਈ। ਤਾਂ ਰਾਤ ਨੂੰ ਇੱਕ ਟਰਾਲੀ ਅਸੀਂ ਪਿੰਡਾਂ ਦੇ ਵਿੱਚ ਵੰਡ ਕੇ ਆਏ। ਸੇਵਾਦਾਰਾਂ ਨੇ ਬੜਾ ਸਹਿਯੋਗ ਦਿੱਤਾ। ਪਾਣੀ ਬਹੁਤ ਡੂੰਘਾ ਸੀਗਾ ਸੜਕਾਂ ਦੇ ਉੱਤੇ ਅਤੇ ਮਸਾਂ ਅੱਗੇ ਬੰਦੇ ਚਾਰ ਚਾਰ ਪੰਜ ਪੰਜ ਜਾਣੇ ਟਰੈਕਟਰਾਂ ਦੇ ਅੱਗੇ ਤੁਰਦੇ ਗਏ, ਤਾਂ ਕਿ ਖੱਡੇ ਦੇ ਵਿੱਚ ਕੋਈ ਟਰੈਕਟਰ ਟਰਾਲੀ ਨਾ ਡਿੱਗ ਪਏ, ਕਿਤੇ ਫਸ ਨਾ ਜਾਵੇ। ਸੋ ਪਹਿਲੇ ਦਿਨ ਜਿਹੜੀ ਅਸੀਂ ਇੱਕ ਟਰਾਲੀ ਉੱਥੇ ਉਹਨਾਂ ਪਿੰਡਾਂ ਦੇ ਵਿੱਚ ਵੰਡੀ। ਅਗਲੇ ਦਿਨ ਸਵੇਰੇ ਫੇਰ ਅਸੀਂ ਜਿਹੜੀ ਸਾਈਡ ਤੋਂ ਰੋਕਿਆ ਗਿਆ ਸੀਗਾ, ਉਸ ਸਾਈਡ ਨੂੰ ਫਿਰ ਸਵੇਰੇ ਅਸੀਂ ਚੱਲ ਪਏ, ਕਿਉਂਕਿ ਪਿੰਡਾਂ ਦੇ ਵਿੱਚ ਉੱਧਰ ਟਰਾਲੀਆਂ ਜਾਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਇੱਧਰ ਪੱਛੀਆਂ, ਜੱਟਾਂ, ਕਮਾਲਪੁਰ ਅਤੇ ਗੱਗੜ, ਇਸ ਤਰ੍ਹਾਂ ਦੇ ਨਾਮਾਂ ਦੇ ਪਿੰਡ ਸੀਗੇ। ਉੱਥੇ ਅਸੀਂ ਜਾ ਕੇ ਸੇਵਾ ਕੀਤੀ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਜ਼ਿਆਦਾ ਦਿੱਕਤ ਸੀ। ਇੱਥੇ ਥੋੜ੍ਹਾ ਜਿਹਾ ਰਾਸ਼ਨ ਘੱਟ ਪਹੁੰਚਿਆ ਸੀ। ਹੁਣ ਤਾਂ ਅੱਜ ਕੱਲ੍ਹ ਰਾਸ਼ਨ ਬਹੁਤ ਜਾ ਰਿਹਾ ਹੈਗਾ। ਇੱਦੂ ਵੀ ਜਿਹੜੇ ਪਿੱਛੇ ਪਿੰਡ ਆ ਜਾਂਦੇ ਆ, ਪੰਜ ਗਰਾਈ ਉਹਦੀ ਬੈਕ ਸਾਈਡ 'ਤੇ ਆ ਜਾਂਦਾ, ਉੱਧਰੋਂ ਅਜਨਾਲੇ ਦਾ ਏਰੀਆ ਆ ਜਾਂਦਾ। ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਪਿੱਛੇ ਹਟਵੇਂ ਖੇਤਾਂ ਦੇ ਵਿੱਚ ਛੋਟੇ ਪਿੰਡ ਰਹਿ ਜਾਂਦੇ ਆ ਨਾ, ਉੱਥੇ ਸੇਵਾ ਘੱਟ ਪਹੁੰਚਦੀ। ਬਾਕੀ ਮੇਰੀ ਬੇਨਤੀ ਆ ਭਰਾਵਾਂ ਨੂੰ, ਜਿਹੜੇ ਵੀ ਅੱਗੇ ਸੇਵਾ ਲੈ ਕੇ ਜਾਣਾ ਚਾਹੁੰਦੇ ਆ, ਰਾਸ਼ਨ ਉੱਥੇ ਬਹੁਤ ਜ਼ਿਆਦਾ ਹੋ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਜ਼ਿਆਦਾ ਜਿਹੜੀ ਮੇਨ ਪ੍ਰੋਬਲਮ ਆਉਂਦੀ ਆ ਪਸ਼ੂਆਂ ਨੂੰ ਆਉਂਦੀ ਆ। ਜੇ ਕੋਈ ਭਰਾ ਜਾਣਾ ਚਾਹੁੰਦਾ ਤਾਂ ਚੋਕਰ ਦੀ ਬਹੁਤ ਡਿਮਾਂਡ ਰਹਿੰਦੀ ਆ, ਕਿਉਂਕਿ ਚਾਰ, ਤੂੜੀ ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਖਾਦ ਖੁਰਾਕ ਚਲੀ ਜਾਂਦੀ ਆ, ਪਰ ਫੀਡ ਵਗੈਰਾ ਜਿਹੜੀ ਜਾਂ ਚੋਕਰ ਵਗੈਰਾ, ਉਹ ਉਹਨਾਂ ਨੂੰ ਨਾਲ ਤੂੜੀ ਦੇ ਵਿੱਚ ਰਲਾ ਕੇ ਪਾਉਣ ਦੀ ਲੋੜ ਪੈਂਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਅਚਾਰ ਹੋਇਆ, ਚਾਹੇ ਕਹਿ ਲਓ ਆਪਣੀ ਸੁੱਕੀ ਤੂੜੀ, ਉਹਦੇ ਵਿੱਚ ਦਾਣਾ ਫਿਰ ਮਿਕਸ ਕਰਕੇ ਪਾਇਆ ਜਾਂਦਾ ਪਸ਼ੂਆਂ ਨੂੰ। ਸੋ ਜਿਹੜਾ ਵੀ ਕੋਈ ਭਰਾ ਅੱਗੇ ਤੋਂ ਸੇਵਾ ਲੈ ਕੇ ਜਾਣਾ ਚਾਹੁੰਦਾ ਕਿਸੇ ਪਿੰਡ ਬੰਨੀਓ, ਤਾਂ ਚੋਕਰ ਦੀ ਸੇਵਾ ਤੁਸੀਂ ਕਰਕੇ ਆ ਸਕਦੇ ਹੋ। ਜਿੰਨਾ ਕੁ ਮੈਨੂੰ ਉੱਥੇ ਦੇਖਣ ਨੂੰ ਲੱਗਿਆ, ਆਹ ਡਾਕਟਰਾਂ ਦੀ ਟੀਮ ਵੀ ਸਾਡੇ ਨਾਲ ਚਲੀ ਗਈ ਸੀ। ਇਹਨਾਂ ਨੇ ਵੀ ਟਰਾਲੀ 'ਤੇ ਨਾਲ ਸਾਡੇ ਨਾਲ ਜਾ ਕੇ ਦਵਾਈਆਂ ਦਵੂਈਆਂ ਵੰਡੀਆਂ। ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਸੀ। ਜਦੋਂ ਉੱਥੇ ਪਹੁੰਚੇ ਹਾਂ, ਦੁਬਾਰੇ ਫੇਰ ਪਿੱਛੇ ਤੋਂ ਪਾਣੀ ਛੱਡਿਆ ਗਿਆ ਸੀ, ਤਾਂ ਕਰਕੇ ਅਲਰਟ ਕੀਤਾ ਗਿਆ ਸੀ ਵੀ ਇਹਨਾਂ ਪਿੰਡਾਂ ਦੇ ਵਿੱਚ ਨਾ ਜਾਇਓ। ਪਰ ਜਦੋਂ ਅਸੀਂ ਸਵੇਰੇ ਉੱਠ ਕੇ ਦੇਖਿਆ, ਰਾਤ ਤੋਂ ਬਾਅਦ ਵੀ ਜਦੋਂ ਪਾਣੀ ਜ਼ਿਆਦਾ ਨਹੀਂ ਚੜ੍ਹਿਆ, ਟਰੈਕਟਰ ਆਪਣੇ ਲੰਘ ਸਕਦੇ ਆ, ਅਤੇ ਫਿਰ ਅਸੀਂ ਸੇਵਾ ਕਰਨ ਉਹਨਾਂ ਪਿੰਡਾਂ ਦੇ ਵਿੱਚ ਚਲੇ ਗਏ। ਇਸ ਪਿੰਡ ਦੇ ਵਿੱਚ ਜਾ ਕੇ ਲਾਸਟ 'ਤੇ ਸਾਡੀਆਂ ਜਿਹੜੀਆਂ ਨੇ ਟਰਾਲੀਆਂ ਖਾਲੀ ਹੋਈਆਂ, ਕਿਉਂਕਿ ਇਸ ਪਿੰਡ ਦੇ ਵਿੱਚ ਪਹਿਲਾਂ ਟਰਾਲੀਆਂ ਘੱਟ ਪਹੁੰਚੀਆਂ ਸੀਗੀਆਂ। ਸੋ ਇਹ ਤੁਸੀਂ ਦੇਖ ਸਕਦੇ ਹੋ, ਆ ਵੀਰ ਭਰਾ ਹੋਰ ਵੀ ਏਰੀਏ ਦੇ ਵਿੱਚੋਂ ਤੂੜੀ ਦੀਆਂ ਟਰਾਲੀਆਂ ਲੈ ਕੇ ਗਏ ਸੀ, ਅਸੀਂ ਇਕੱਲਾ ਚਾਰ ਲੈ ਕੇ ਗਏ ਸੀ ਪਸ਼ੂਆਂ ਵਾਸਤੇ। ਸੋ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਮੱਥ ਲਿਆ ਵੀ ਆਪਾਂ ਵੀ ਉਸ ਪਾਸੇ ਹੀ ਜਾਣਾ, ਅਤੇ ਫਿਰ ਅਸੀਂ ਤੂੜੀ ਅਤੇ ਚਾਰ ਦੀ ਸੇਵਾ ਇਕੱਠੀ ਕੀਤੀ ਪਿੰਡਾਂ ਦੇ ਵਿੱਚ। 6-7 ਟਰਾਲੀਆਂ ਉਹਨਾਂ ਦੀਆਂ ਸੀਗੀਆਂ, 3-4 ਸਾਡੀਆਂ ਸੀ। ਸੋ ਇਸ ਤਰ੍ਹਾਂ ਸੇਵਾ ਬਾਈ ਉੱਥੇ ਲੇਖੇ ਲਾ ਕੇ ਆਏ ਆਂਗੇ। ਪਰਮਾਤਮਾ ਮਿਹਰ ਭਰਿਆ ਹੱਥ ਰੱਖਿਆ। ਬਾਈ ਨੇ ਦੱਸਿਆ ਵੀ ਨਾਲਲੇ ਪਿੰਡ ਤੋਂ ਇੱਥੋਂ ਵੀ ਬੰਨ੍ਹ ਟੁੱਟਿਆ ਸੀਗਾ, ਅਸੀਂ ਬੰਨ੍ਹ ਦੇਖ ਕੇ ਆਏ, ਇਸ ਪਾਸਿਓਂ ਪਾਣੀ ਬਹੁਤ ਜ਼ਿਆਦਾ ਲੰਘਿਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਜ਼ਰੂਰਤ ਪੈਣੀ ਆ ਇਹਨਾਂ ਭਰਾਵਾਂ ਦੇ ਨਾਲ ਖੜ੍ਹਨ ਦੀ ਆਪਾਂ ਨੂੰ, ਜਦੋਂ ਵਾਹਣ ਵੂਹਣ ਪਾਣੀ ਸੁੱਕ ਗਿਆ ਤਾਂ ਉੱਥੇ ਆਪਾਂ ਨੂੰ ਜ਼ਮੀਨਾਂ ਦੇ ਵਿੱਚ ਜੋ ਟਰੈਕਟਰ ਚੱਲਣਗੇ, ਵਾਹਣ ਪੱਧਰ ਕਰੇ ਜਾਣਗੇ, ਉਦੋਂ ਡੀਜ਼ਲ ਦੀ ਜਾਂ ਵੱਧ ਤੋਂ ਵੱਧ ਟਰੈਕਟਰਾਂ ਦੀ ਸੇਵਾ ਦੀ ਲੋੜ ਪੈਣੀ ਆ। ਫਿਲਹਾਲ ਅੱਜ ਦੀ ਘੜੀ ਅਸੀਂ ਜਿੰਨਾ ਕੁ ਦੇਖ ਕੇ ਆਏ ਆ, ਸੇਵਾ ਬਹੁਤ ਪਹੁੰਚ ਰਹੀ ਆ ਤੇ ਸਮੁੱਚੇ ਪੰਜਾਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਵੱਡੇ ਜਿਗਰੇ ਆ ਇਹਨਾਂ ਦੇ ਤੇ ਪੰਜਾਬ ਨੂੰ ਪੰਜਾਬ ਹੀ ਸਾਂਭ ਲੈਂਦਾ, ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਹੀਂ ਪੈਂਦੀ। ਹੋਰਾਂ ਸਟੇਟਾਂ 'ਚੋਂ ਚਲੋ ਭਰਾਵਾਂ ਦਾ ਬੜਾ ਪਿਆਰ ਰਿਹਾ, ਹਰਿਆਣੇ ਤੇ ਰਾਜਸਥਾਨ ਦੇ ਵਿੱਚੋਂ ਵੀ ਟਰਾਲੀਆਂ ਆ ਰਹੀਆਂ ਸੀਗੀਆਂ ਤੇ ਪਰ ਪੰਜਾਬ ਦੇ ਵਿੱਚ ਇੱਕ ਆਪਦੀ ਵੱਖਰੀ ਤਾਕਤ ਤੇ ਜਨੂੰਨ ਆ, ਇਹ ਆਪਦੇ ਭਰਾਵਾਂ ਨੂੰ ਸਾਂਭ ਹੀ ਲੈਂਦੇ ਆ। ਸੋ ਦੋਸਤੋ, ਸੇਵਾ ਕਰਕੇ ਅਸੀਂ 3 ਦਿਨਾਂ ਬਾਅਦ ਉੱਥੇ ਤੀਜੇ ਦਿਨ ਵਾਪਸ ਮੁੜੇ ਤੇ ਮਨ ਨੂੰ ਬੜਾ ਸਕੂਨ ਮਿਲਿਆ। ਤੇ ਆ ਤੁਸੀਂ ਦੇਖ ਸਕਦੇ ਹੋ ਹਾਲਾਤ, ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਜਿਹੜਾ ਕੋਈ ਭਰਾ ਸੇਵਾ ਕਰਨ ਜਾਂਦਾ, ਵੱਧ ਚੜ੍ਹ ਕੇ ਕਰੋ।